ਸਰ, ਕੱਲ ਬੰਜਰ ਬਾਗ ਇੱਕ ਮੋਟਰਸਾਈਕਲ ਫੜਿਆ ਸੀ, ਕੀ ਉਹਦਾ ਮਾਮਲਾ ਹੈਗਾ ਜੀ?
ਇਹ ਜਿਹੜਾ ਵਹੀਕਲ ਚੈਕਿੰਗ ਦੀ ਜਿਹੜੀ ਆ ਰੋਜ਼ ਡੇਲੀ SSP ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦਾ ਨਾਕੇਬੰਦੀ ਹੁੰਦੀ ਆ। ਇਹ ਸ਼ਿਫਟ ਨਾਕਾ ਹੁੰਦਾ, ਅੱਧਾ ਅੱਧਾ ਘੰਟਾ, ਘੰਟਾ ਘੰਟਾ ਨਾਕਾ। ਅਸੀਂ ਬੰਜਰ ਬਾਗ ਨਾਕਾ ਲਾਇਆ ਸੀ ਤੇ ਜਿਹੜੀ ਵਹੀਕਲ ਦੀ ਚੈਕਿੰਗ ਕਰ ਰਹੇ ਸੀ, ਇੱਕ ਮੋਟਰਸਾਈਕਲ ਸੀ, ਪਟਾਕੇ ਮਾਰਦਾ ਆ ਰਿਹਾ ਸੀ, ਉਹਦਾ ਸਲੈਂਸਰ ਜਿਹੜਾ ਸੀ ਪਟਾਕੇ ਮਾਰ ਰਿਹਾ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਨੇ ਜਿਹੜਾ ਸਾਈਡ ਤੇ ਅੱਗੇ ਜਾ ਕੇ ਰੋਕਿਆ ਤੇ ਉਹਨੂੰ ਚੈੱਕ ਕੀਤਾ ਤੇ ਉਹਦਾ ਸਲੈਂਸਰ ਜਿਹੜਾ ਗਲਤ ਸੀ, ਉਹ ਪਟਾਕੇ ਮਾਰ ਰਿਹਾ ਸੀ, ਸਲੈਂਸਰ ਉਤਾਰਿਆ ਗਿਆ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਗਈ, ਚਲਾਨ ਵੀ ਕੱਟਿਆ ਗਿਆ ਜੀ।
ਕਿੱਥੇ ਦਾ ਮੋਟਰਸਾਈਕਲ ਸੀ?
ਉਹ ਗੜਦੀ ਵਾਲਾ ਕੋਲ ਪਿੰਡ ਦਾ ਸੀ, ਸ਼ਹਿਰ ਦੇ ਵਿੱਚ ਬਹੁਤ ਘੱਟ ਆ, ਅਸੀਂ ਛੱਡਿਆ ਕੋਈ ਨਹੀਂ ਮੋਟਰਸਾਈਕਲ। ਜਾਣ ਕੇ SSP ਸਾਹਿਬ ਜੀ ਦੀਆਂ ਇਸ ਸੰਬੰਧ ਵਿੱਚ ਬਹੁਤ ਸਖਤ ਹਦਾਇਤਾਂ ਨੇ ਕਿ ਜਿਹੜਾ ਵੀ ਟ੍ਰੈਫਿਕ ਰੂਲ ਦੀ ਪਾਲਣਾ ਨਹੀਂ ਕਰਦਾ, ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਂਦੀ ਆ ਤੇ ਇਹਨਾਂ ਨੂੰ ਬੰਦ ਵੀ ਕੀਤਾ ਜਾਂਦਾ ਹੈ। ਤੇ ਅੱਜ ਵੀ ਜਿਹੜਾ ਨਾਕਾ ਸਦਰ ਚੌਂਕ ਲੱਗਾ ਹੋਇਆ, ਮਾਨਯੋਗ SSP ਸਾਹਿਬ ਜੀ ਦੇ ਡੇਲੀ ਹਦਾਇਤਾਂ ਦੇ ਮੁਤਾਬਕ ਇਹ ਨਾਕਾਬੰਦੀਆਂ ਹੁੰਦੀਆਂ ਨੇ ਤੇ ਅੱਜ ਵੀ ਇੱਥੇ ਜਿਹੜੇ 36 ਵਹੀਕਲ, 36 ਗੱਡੀਆਂ ਦੀ ਚੈਕਿੰਗ ਕਰ ਰਹੇ ਆ ਤੇ ਇਹਨਾਂ ਦੇ ਜਿਹੜੇ ਅੱਜ ਵੀ ਚਾਰ ਕੇ ਪੰਜ ਅਸੀਂ ਚਲਾਨ ਕੀਤੇ ਹੋਏ ਆ। ਜਿਹੜੀਆਂ ਗੱਡੀਆਂ ਨੇ ਵਿਦਆਊਟ ਸੀਟ ਬੈਲਟ ਔਰ ਜਿਹੜੇ ਆ ਟੂ ਵੀਲਰ ਵਾਲੇ ਆ, ਉਹਨਾਂ ਨੂੰ ਹੈਲਮਟ ਜਿਹੜੇ ਨਹੀਂ ਪਾਏ, ਉਹਨਾਂ ਦੇ ਚਲਾਨ ਕੱਟੇ ਗਏ ਜੀ।